ਬਰਨਾਲਾ ਪੁਲਿਸ ਵੱਲੋਂ ਟੈਂਕਰਾਂ ਵਿੱਚੋਂ ਤੇਲ ਚੋਰੀ ਅਤੇ ਮਿਲਾਵਟ ਕਰਨ ਦਾ ਪਰਦਾਫਾਸ਼ ਕੀਤਾ ਹੈ। ਬਰਨਾਲਾ ਦੇ ਸੀਆਈਏ ਸਟਾਫ ਦੀ ਟੀਮ ਨੇ ਚਾਰ ਮੁਲਜ਼ਮਾਂ ਨੂੰ ਟੈਂਕਰ ਵਿੱਚੋਂ ਤੇਲ ਕੱਢਣ ਅਤੇ ਮਿਲਾਵਟ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਹੈ। ਮੁਲਜ਼ਮ ਲੰਬੇ ਸਮੇਂ ਤੋਂ ਤੇਲ ਕੰਪਨੀਆਂ ਦੇ ਟੈਂਕਰਾਂ ਦੀਆਂ ਸੀਲਾਂ ਪੱਟ ਕੇ ਉਸ ਵਿੱਚੋਂ ਸੱਤ ਸੌ ਤੋਂ ਅੱਠ ਸੌ ਲੀਟਰ ਤੇਲ ਚੋਰੀ ਕਰਦੇ ਸਨ ਅਤੇ ਟੈਂਕਰ ਵਿੱਚ ਤੇਲ ਪੂਰਾ ਕਰਨ ਲਈ ਉਸ ਵਿੱਚ ਇਥੇਨੋਲ ਦੀ ਮਿਲਾਵਟ ਕਰ ਦਿੰਦੇ ਸਨ। ਪੁਲਿਸ ਅਧਿਕਾਰੀਆਂ ਵੱਲੋਂ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਗਈ ਹੈ ਅਤੇ ਚਾਰੇ ਮੁਲਜ਼ਮਾਂ ਵਿਰੁੱਧ ਅਲੱਗ-ਅਲੱਗ ਧਾਰਾਵਾਂ ਤਹਿਤ ਬਰਨਾਲਾ ਦੇ ਥਾਣਾ ਰੂੜੇਕੇ ਕਲਾਂ ਵਿਖੇ ਪਰਚਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਟੈਂਕਰ ਹੁੰਦੇ ਨੇ ਜਿਹੜੇ ਤੇਲ ਦੇ ਡੀਪੂ ਤੋਂ ਪੈਟਰੋਲ ਪੰਪ ਤੱਕ ਤੇਲ ਮੁਹੱਈਆ ਕਰਾਉਂਦੇ, ਕਾਫੀ ਹਜ਼ਾਰਾਂ ਲੀਟਰ ਉਹਦੇ ਵਿੱਚ ਪੈਟਰੋਲ ਤੇ ਡੀਜ਼ਲ ਹੁੰਦਾ ਹੈ। ਉਹਦੀ ਇੱਕ ਸਾਨੂੰ ਸੀਕਰੇਟ ਇਨਫੋਰਮੇਸ਼ਨ ਸੀਗੀ ਕਿ ਇਹ ਬਹੁਤ ਹਾਈ ਲੈਵਲ ਦੇ ਉੱਤੇ ਚੋਰੀ ਹੁੰਦੀ ਹੈ ਤੇ ਇਹਨਾਂ ਟੈਂਕਾਂ ਵਿੱਚ ਮਿਲਾਵਟ ਕੀਤੀ ਜਾਂਦੀ ਹੈ। ਇਹ ਸੀਕਰੇਟ ਇਨਫੋਰਮੇਸ਼ਨ ਦੇ ਚੱਲਦੇ ਗਿਆਰਾਂ ਤਰੀਕ ਗਿਆਰਾਂ ਨੌ ਦੋ ਹਜ਼ਾਰ ਚੌਵੀ ਅ, ਦਿਨੇ ਬਾਰਾਂ ਵਜੇ ਅਸੀਂ ਇੱਕ ਰੇਡ ਕੀਤੀ, ਜਿਹਦੇ ਵਿੱਚ ਵੈਸ਼ਨੋ ਢਾਬਾ ਧੌਲਾ, ਜੋ ਕਿ ਸਾਡਾ ਥਾਣਾ ਰੂੜੇਕੇ ਪੈਂਦਾ ਹੈ, ਉੱਥੇ ਅਸੀਂ ਇੱਕ ਟੈਂਕਰ ਰਿਕਵਰ ਕੀਤਾ, ਜਿਹਦੇ ਵਿੱਚ ਅਸੀਂ ਮੌਕੇ ਤੇ ਟ- ਅ, ਟੈਂਕਰ ਦਾ ਡਰਾਈਵਰ ਗੋਗਾ ਸਿੰਘ, ਉਹਦੇ ਨਾਲ ਕੰਡਕਟਰ ਲਖਵੀਰ ਸਿੰਘ, ਮੌਕੇ ਤੇ ਉਹਨਾਂ ਨੂੰ ਅਰੈਸਟ ਕੀਤਾ ਹੈ ਤੇ ਮੌਕੇ ਦੇ ਹੀ ਉੱਤੇ ਉਹ ਤੇਲ ਕੱਢਦੇ ਪਾਏ ਗਏ। ਉਹਨਾਂ ਵੱਲੋਂ ਇੱਕ ਔਜ਼ਾਰ ਹੈ, ਜਿਹੜੀਆਂ ਅ, ਟੈਂਕਰ ਦੇ ਉੱਤੇ ਖਾਸ ਕੰਪਨੀ ਵੱਲੋਂ ਸੀਲਾਂ ਲਾਈਆਂ ਗਈਆਂ ਹੁੰਦੀਆਂ, ਜਿਨ੍ਹਾਂ ਨੂੰ ਰਿਵਟ ਕਹਿੰਦੇ ਆ, ਉਹ ਰਿਵਟਾਂ ਉਹਨਾਂ ਉਹ ਇਹ ਜਿਹੜੇ ਦੋ ਨੇ, ਇਹਨਾਂ ਨੂੰ ਇਹ ਇਹੋ ਜਿਹੀ ਮਹਾਰਤ ਹਾਸਲ ਸੀ ਕਿ ਇਹ ਰਿਵਟਾਂ ਪੱਟ ਕੇ ਤੇ ਉਹ ਜਿਹੜਾ ਟੈਂਕਰ ਆ ਉਹਦੇ ਵਿੱਚ ਤਕਰੀਬਨ ਸੱਤ ਸੌ ਤੋਂ ਅੱਠ ਸੌ ਲੀਟਰ ਪੈਟਰੋਲ ਦੀ ਚੋਰੀ ਕਰਦੇ ਸੀ ਤੇ ਉਹਦੀ ਏਵਜ਼ ਦੇ ਵਿੱਚ ਤੇਲ ਪੂਰਾ ਕਰਨ ਲਈ ਟੈਂਕਰ ਦੇ ਵਿੱਚ, ਤਾਂ ਕਿ ਜਿਹੜਾ ਮਾਲਕ ਹੈ ਪੰਪ ਦਾ, ਜਦੋਂ ਤੇਲ ਪਹੁੰਚਣਾ ਉਹਨੇ ਮੈਜ਼ਰਮੈਂਟ ਕਰਨੀ ਹੈ, ਉਹਨੂੰ ਸ਼ੱਕ ਨਾ ਹੋਵੇ, ਉਹਦੀ ਏਵਜ਼ ਦੇ ਵਿੱਚ ਇੱਕ ਇਥੇਨੋਲ ਪਦਾਰਥ ਹੁੰਦਾ, ਉਹਨੂੰ ਭਰ ਦਿੰਦੇ ਸੀ। ਕਿਉਂਕਿ ਦੋਨਾਂ ਦੀ ਅ, ਜਿਹੜੀ ਮਾਰਕੀਟ ਵੈਲਿਊ ਦਾ, ਕਿਉਂਕਿ ਰੇਟ ਦਾ ਫਰਕ ਹੈ, ਤੇ ਇਹ ਜਿਹੜੀ ਦੋ ਤਰੀਕੇ ਨਾਲ ਕਰਦੇ ਸੀ, ਇੱਕ ਤਾਂ ਚੋਰੀ ਕਰਦੇ ਸੀ ਇੰਨਾ ਹਾਈ, ਬਹੁਤ ਹਾਈ ਲੈਵਲ ਦੀ ਵੱਡੀ ਮਾਤਰਾ ਦੇ ਵਿੱਚ, ਤੇ ਦੂਸਰਾ ਮਿਲਾਵਟ, ਕਿਉਂਕਿ ਤੇਲ ਦੀ ਵੀ ਜਿਹੜੀ ਕੁਆਲਿਟੀ ਹੈ ਉਹ ਉਹਦੇ ਨਾਲ ਉਹ ਵੀ ਡਿਸਇੰਟੀਗ੍ਰੇਟ ਹੁੰਦੀ ਹੈ। ਹਾਂਜੀ।
ਕਿੰਨੇ ਟਾਈਮ ਤੋਂ ਕਰਦੇ ਆ ਰਹੇ ਸੀਗੇ?
ਇਹ ਸਾਨੂੰ ਕਿਉਂਕਿ ਇਨਫੋਰਮੇਸ਼ਨ ਆਈ ਸੀ, ਕਿਉਂਕਿ ਇਹ ਪਹਿਲਾਂ ਵੀ ਇਹ ਕਰਦੇ ਆ ਤੇ ਕਿੰਨੀ ਵਾਰੀ ਕੀਤਾ ਇਹ ਅਸੀਂ ਅਜੇ ਜਾਂਚ ਦਾ ਹਿੱਸਾ ਹੈ, ਅਸੀਂ ਪੁੱਛਗਿੱਛ ਚੱਲ ਰਹੀ ਹੈ। ਪਰ ਇਹਨਾਂ ਦੇ ਜਿਹੜੇ ਇਹਨਾਂ ਦੀ ਸਟੇਟਮੈਂਟ ਬਿਆਨ ਦੇ ਆਧਾਰ ਤੇ ਅਸੀਂ ਦੋ ਬੰਦੇ ਹੋਰ ਨਾਮਜ਼ਦ ਕੀਤੇ ਆ, ਅ, ਸੁਖਵੀਰ ਸਿੰਘ ਤੇ ਸੰਦੀਪ ਸਿੰਘ, ਤੇ ਇਹ ਚਾਰ ਬੰਦੇ ਇਸ ਵੇਲੇ ਸਾਡੇ ਕੋਲ ਅਰੈਸਟਡ ਹੈ, ਜੋ ਕਿ ਇਸ ਵੇਲੇ ਅਸੀਂ ਰਿਮਾਂਡ ਤੇ ਪੁੱਛਗਿੱਛ ਜਾਰੀ ਹੈ। ਇਹਦੇ ਵਿੱਚ ਹੀ ਅਸੀਂ ਇਹ ਇਹ ਚੀਜ਼ ਇਹਦੇ ਅਗੇਂਸਟ ਮੁਕੱਦਮਾ ਨੰਬਰ ਛਿਆਹਠ ਗਿਆਰਾਂ ਨੌ ਦੋ ਹਜ਼ਾਰ ਚੌਵੀ ਅਧੀਨ ਧਾਰਾ ਤਿੰਨ ਸੌ ਛੇ, ਤਿੰਨ ਸੌ ਅਠਾਰਾਂ ਜਰਬ ਚਾਰ, ਤਿੰਨ ਸੌ ਸਤਾਰਾਂ ਜਰਬ ਦੋ, ਇਕਾਹਠ ਜਰਬ ਦੋ ਬੀਐਨਐਸ ਅਤੇ ਸੱਤ ਅਸੈਂਸ਼ੀਅਲ ਕਮੋਡਿਟੀ ਐਕਟ ਥਾਣਾ ਰੂੜੇਕੇ ਪਰਚਾ ਦਰਜ ਕਰਕੇ ਅਸੀਂ ਇਹ ਬੰਦਿਆਂ ਨੂੰ ਅਰੈਸਟ ਕੀਤਾ ਹੈ ਤੇ ਹੋਰ ਵੀ ਤਫਤੀਸ਼ ਜਾਰੀ ਹੈ।
ਸਰ, ਕੱਢ ਕੇ ਵੇਚਦੇ ਕਿੱਥੇ ਸੀਗੇ?
ਇਹ ਤਫਤੀਸ਼ ਅਜੇ ਚੱਲ ਰਹੀ ਹੈ।
ਤੇ ਪਹਿਲਾਂ ਕੋਈ ਪਰਚੇ ਸਰ?
ਹਾਂ, ਇਹਦੇ ਵਿੱਚ ਜਿਹੜਾ ਆਪਣੇ ਕੋਲ ਸੁਖਬੀਰ ਸਿੰਘ ਹੈ, ਜਿਹੜਾ ਨਾਮਜ਼ਦ ਹੈ, ਜਿਹਦੀ ਅਰੈਸਟ ਹੋ ਚੁੱਕੀ ਹੈ, ਉਹਦੇ ਤੇ ਆਲਰੇਡੀ ਤਿੰਨ ਪਰਚੇ ਹੈਗੇ ਨੇ। ਇਹ ਅ, ਅ, ਇੱਕ ਤਾਂ ਆਰਪੀਐਫ ਥਾਣਾ ਬਠਿੰਡਾ ਦੋ ਪਰਚੇ ਨੇ ਤੇ ਇੱਕ ਸੰਗਤ ਹੈ ਬਠਿੰਡਾ, ਇਹ ਕੋਲ ਤਿੰਨ ਪਰਚੇ ਤੇ ਆਲਰੇਡੀ ਦਰਜ ਹੈ।
ਸਰ, ਕਿਹੜੇ ਡਿਪੂ ਦਾ ਤੇਲ ਆ ਇਹਦੇ ਵਿੱਚ ਆ ਰਿਹਾ ਸੀ ਟੈਂਕਰ?
ਇਹ ਹਿੰਦੁਸਤਾਨ ਪੈਟਰੋਲੀਅਮ ਦਾ ਡਿਪੂ ਬਠਿੰਡੇ ਦਾ ਤੇ ਮੁੱਲਾਂਪੁਰ ਜਾ ਰਿਹਾ ਸੀ।
ਸਰ, ਜਿਹੜੇ ਪਰਚੇ ਦਰਜ ਹੈ ਉਹ ਕਿਹੜੀ ਕਿਹੜੀ ਦਰਜ ਹੈ ਹੈਗੇ ਨੇ?
ਹਾਂ, ਉਹ ਜਿਹੜੇ ਜਿੱਦਾਂ ਅਹ, ਜਿਹੜੇ ਤਾਂ ਆਰਪੀਐਫ ਦੇ ਨੇ, ਰੇਲਵੇ ਦਾ ਥਾਣੇ ਦੇ ਪਰਚੇ ਹੈਗੇ ਆ, ਇਹ ਇਹਨਾਂ ਦਾ ਤ- ਤਿੰਨ ਇੱਕ ਸੌ ਛਿਆਲੀ ਰੇਲਵੇ ਪ੍ਰਾਪਰਟੀ ਐਕਟ ਦੇ ਪਰਚੇ ਹੈ। ਤੇ ਜਿਹੜਾ ਤਾਂ ਸੰਗਤ ਬਠਿੰਡੇ ਦਾ ਹੈਗਾ, ਤਿੰਨ ਸੌ ਛੱਤੀ, ਤਿੰਨ ਸੌ ਉਣਾਸੀ, ਚਾਰ ਸੌ ਗਿਆਰਾਂ ਆਈਪੀਸੀ ਦੇ ਪਰਚਾ, ਤੀਸਰਾ ਪਰਚਾ ਹੈ।
ਤੇ ਸਰ ਰਿਮਾਂਡ ਵਗੈਰਾ ਜੀ?
ਹਾਂਜੀ, ਰਿਮਾਂਡ ਇਹਨਾਂ ਦੀ ਚਾਰ ਦਿਨ ਦੀ ਅਸੀਂ ਲਈ ਹੈ ਤੇ ਕੋਸ਼ਿਸ਼ ਜਾਰੀ ਹੈ।
ਰਿਮਾਂਡ ਸਰ? ਲੱਗਦਾ ਹੈ ਅ- ਅ- ਅੱਗੇ ਵੀ ਖੁਲਾਸੇ ਹੋਣਗੇ ਜੀ?
ਹਾਂਜੀ ਹਾਂਜੀ ਖੁਲਾਸੇ ਹੋਣ ਦੀ ਹੈਗੀ ਹੈ, ਕਾਫੀ ਸੰਭਾਵਨਾ ਹੈਗੀ।
ਗੱਡੀਆਂ ਵਾਲਿਆਂ ਦਾ ਤਾਂ ਨਹੀਂ ਇਨਵੋਲਵਮੈਂਟ ਹੈਗੀ ਸਰ ਜਿਹੜੇ?
ਉਹ ਅਸੀਂ ਦੇਖ ਰਹੇ ਹਾਂ ਵੀ ਗੱਡੀ ਵਾਲੇ ਦੇ ਕੀ ਉਹਦੀ ਜਾਣਕਾਰੀ 'ਚ ਹੈਗਾ ਵੀ ਇਹ ਕਰਦੇ ਨੇ। ਖਾਸ ਕਰਕੇ ਕਈ ਵਾਰੀ ਤਾਂ ਗੱਡੀ ਵਾਲੇ ਅੱਗੇ ਇਹਨਾਂ ਨੂੰ ਸਬਲੈਟ ਕਰ ਦਿੰਦੇ ਆ, ਉਹ ਸਾਰਾ ਦੇਖਾਂਗੇ ਅਜੇ। ਟੋਟਲ ਅਸੀਂ ਜਿਹੜਾ ਰਿਕਵਰੀ ਹੈ, ਉਹ 'ਚ ਇੱਕ ਤਾਂ ਟੈਂਕਰ ਹੈਗਾ, ਡੀਜ਼ਲ ਟੈਂਕਰ ਜਿਹੜਾ ਡਿਪੂ ਤੋਂ ਪੈਟਰੋਲ ਪੰਪ ਜਾਂਦਾ, ਇੱਕ ਤਾਂ ਉਹ ਰਿਕਵਰ ਕੀਤਾ ਹੈ। ਦੋ ਕੇਨੀਆਂ ਪਲਾਸਟਿਕ ਸੱਤਰ ਲੀਟਰ ਪੈਟਰੋਲ, ਦੋ ਕੇਨੀਆਂ ਪਲਾਸਟਿਕ ਤਿੰਨ ਸੌ ਲੀਟਰ ਇਥੇਨੋਲ, ਦੋ ਖਾਲੀ ਪਲਾਸਟਿਕ ਕੇਨੀਆਂ ਜਿਹੜੀਆਂ ਜਾਂ ਇਹਨਾਂ ਨੇ ਅਜੇ ਭਰਨੀਆਂ ਸੀਗੀਆਂ, ਇੱਕ ਰਾਡ ਲੋਹਾ, ਕੁੰਡੀ ਲੋਹਾ, ਇੱਕ ਬੋਰੀ ਪੱਲੜ ਤੇ ਇੱਕ ਰਿਪਟ ਗਨ ਜਿਹਦੇ ਨਾਲ ਰਿਪਟ ਲਾਉਂਦੇ ਸੀ। ਇਹ ਟੋਟਲ ਅਸੀਂ ਅੱਠ ਚੀਜ਼ਾਂ, ਅੱਠ ਮੱਦਾਂ ਬਰਾਮਦ ਕੀਤੀਆਂ।
ਸਰ, ਜਿਹਦੇ ਬਿਆਨ ਤੇ ਪਰਚਾ ਦਰਜ ਕੀਤਾ ਜੀ ਇਹਨਾਂ ਨੇ?
ਇਹ ਇਹ ਆਪਣਾ ਨਹੀਂ, ਇਹ ਸੀਕ੍ਰੇਟ ਇਨਫੋਰਮੇਸ਼ਨ ਤੇ ਹੈਗਾ। ਇਹ ਸਾਡਾ ਆਪਣਾ ਅ, ਥਾਣੇਦਾਰ ਕੁਲਦੀਪ ਸਿੰਘ ਹੈ, ਮੌਕੇ ਤੇ ਗਿਆ। ਹਾਂ ਹਾਂ।